ਸਤਿ ਸ਼੍ਰੀ ਅਕਾਲ ਜੀ, welcome back to the vlog। ਇੱਕ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਜਾਣਾ ਹੈ ਜੀ ਹਿਮਾਚਲ, Hamirpur, ਜਿਹੜਾ ਕਿ 143 ਕਿਲੋਮੀਟਰ ਹੈ, ਤੇ ਕਸਟਮਰ ਨੂੰ ਪਿਕ ਕਰਨਾ ਹੈ ਮਨੀ ਮਾਜਰਾ ਤੋਂ, ਜਿਹੜਾ ਕਿ 17 ਕੁ ਕਿਲੋਮੀਟਰ ਹੈਗਾ ਹੈ। ਤੇ ਫਿਰ ਮੈਂ ਇੱਥੋਂ ਇਨ ਡਰਾਈਵਰ ਤੇ ਕੋਈ ਰਾਈਡ ਪਿਕ ਕਰਕੇ ਜਾਵਾਂਗਾ, because ਮੈਂ ਮੋਹਾਲੀ ਖਰੜ ਹਾਂ ਇਸ ਟਾਈਮ। ਸਵੇਰ ਦੇ 4 ਵੱਜ ਕੇ 10 ਕੁ ਮਿੰਟ ਹੋ ਚੁੱਕੇ ਨੇ। ਚਲੋ ਗੱਡੀ ਸਟਾਰਟ ਕਰੀਏ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਬਾਬਾ ਜੀ, ਆਏ ਹਾਏ ਕਰਮਾਂ ਵਾਲੀਏ। ਓਹੋ, ਕਰਨ ਔਜਲਾ ਬਾਈ ਦੇ ਵੀ ਦਰਸ਼ਨ ਹੋ ਗਏ ਸਵੇਰੇ ਸਵੇਰੇ। ਜਪਨਪ੍ਰੀਤ ਇਹਦੀ ਗੱਡੀ ਹੈ, ਤੁਹਾਨੂੰ ਪਤਾ ਮੈਂ ਚਲਾ ਰਿਹਾ PB0, ਉਹ PB0 ਕਿਤੇ ਹੈ, ਜਪਨਪ੍ਰੀਤ 03 ਦੀ ਇੰਸਟਾਗ੍ਰਾਮ ਆਈਡੀ। ਕਰੋ ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੰਡੀਗੜ੍ਹ ਖਰੜ, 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 ਚੰਡੀਗੜ੍ਹ, ਚੰਡੀਗੜ੍ਹ ਨੂੰ ਚੱਲੇ ਆਂ ਜੀ ਆਪਾਂ। ਫਿਰ ਅੱਗੇ ਨਾਲ ਮਨੀ ਮਾਜਰਾ। ਅਜੇ ਕੋਈ ਰਾਈਡ ਤਾਂ ਮਿਲੀ ਨਹੀਂ ਇਨ ਡਰਾਈਵਰ ਤੇ, ਬਾਕੀ ਚੈੱਕ ਕਰਦੇ ਜਾਵਾਂਗੇ। ਲਓ ਜੀ, ਇੱਕ ਸੰਜੀਵ ਦੀ ਰਾਈਡ ਆ ਚੁੱਕੀ ਹੈ ਜੀ ਮੋਹਾਲੀ ਚੋਂ, ਬਾਕੀ ਵੀ ਜਾਣਾ ਪਏਗਾ ਪਿਕਅਪ ਕਰਨ ਥੋੜੀ ਜਿਹੀ 3-4 ਕਿਲੋਮੀਟਰ ਪਿੱਛਾਂ, ਤੇ ਫਿਰ ਡ੍ਰੌਪ ਕਰਨਾ ਹੈ ਆਪਣੇ ਜਿੱਥੇ ਮੈਂ ਜਾਣਾ ਹੈ, ਮਨੀ ਮਾਜਰਾ ਦੇ ਕੋਲ, ਪੰਚਕੂਲਾ ਦੇ ਕੋਲ, ਉਹਨਾਂ ਨੂੰ ਉੱਥੇ ਡ੍ਰੌਪ ਕਰਕੇ then all good. 219 ਬਣ ਜਾਣਗੇ ਪੈਸੇ, ਫ੍ਰੀ ਵੀ ਚੱਲੇ। ਬੇਵਫਾਈ ਕਰ ਗਿਆ, ਬੇਵਫਾਈ ਕਰ ਗਿਆ, ਬੇਸੁਰੀ ਆਵਾਜ਼ ਸੁਣ ਗਿਆ। ਓਏ, ਬੇਸੁਰੀ ਆਵਾਜ਼ ਚੋਂ ਗਾਣਾ ਬੰਦ ਕਰ ਗੁਰਪ੍ਰੀਤ ਸਿੰਘ, ਲਾਈਟਾਂ ਤੇ ਧਿਆਨ ਦੇ। ਪੰਚਕੂਲਾ ਪਹੁੰਚ ਚੁੱਕੇ ਹਾਂ ਦੋਸਤੋ ਆਪਾਂ, ਤੇ ਕਸਟਮਰ ਨੂੰ ਛੱਡ ਦਿੱਤਾ ਹੈ 219 ਰੁਪਏ ਚੋਂ। ਐਂਡ ਮਨੀ ਮਾਜਰਾ ਤੋਂ ਜਿਹੜੇ ਕਸਟਮਰ ਨੇ, ਇਸ਼ਿਤਾ ਮੈਡਮ ਜੀ, ਲੜਕੀ ਹੈ, उसको ਪਿਕ ਕਰਨਾ ਹੈ। ਔਰ ਮੈਂ ਹਿੰਦੀ 'ਚ ਹੋ ਜਾਣਾ ਕਦੇ ਪੰਜਾਬੀ 'ਚ, ਯਾਰ ਮੈਨੂੰ ਨਾ ਸਮਝ ਨਹੀਂ ਲੱਗਦੀ। ਪਿਕਅਪ ਆ ਰਿਹਾ ਜੀ ਇੱਥੋਂ ਸਵਾਤਵਿਕ ਵਿਹਾਰ ਇਹਦੇ ਅੰਦਰ। ਮੈਡਮ ਨੂੰ ਫੋਨ ਕੀਤਾ, ਕਹਿੰਦੇ ਇੱਥੇ ਲਗਾ ਲਓ ਗੱਡੀ, ਇੱਥੋਂ ਪਿਕਅਪ ਕਰਨਾ ਹੈ। ਗੱਡੀਆਂ ਵੇਖੋ ਕਿੰਨੀਆਂ ਖੜੀਆਂ, ਓਨੇ ਬੰਦੇ ਨਹੀਂ ਜਿੰਨੀਆਂ ਗੱਡੀਆਂ ਨੇ। ਉਹ ਵੇਖੋ, ਪੋਲਿਊਸ਼ਨ ਤਾਂ ਹੀ ਫਿਰ ਛੇਤੀ ਮੌਤ ਆ ਜਾਣੀ ਸਾਰਿਆਂ ਨੂੰ। ਗੰਦ ਮਚਾ ਰੱਖਿਆ ਇਨਸਾਨ ਨੇ। ਓ ਬਾਈ ਯਾਰ, ਅੱਜ 29 ਮਈ, ਸਿੱਧੂ ਮੂਸੇ ਵਾਲੇ ਦੀ ਅੱਜ ਡੈਥ ਹੋਈ ਸੀ ਗੋਲੀ ਨਾਲ। ਫੁੱਲ ਕਰ ਦੋ ਜੀ। ਲਓ ਜੀ, ਆਪਾਂ ਰੁਕੇ ਹਾਂ ਜੀ ਸੂਰਜ ਪੰਜਾਬੀ ਵੈਸ਼ਨੋ ਢਾਬਾ ਤੇ, ਹਿਮਾਚਲ ਤੇ ਪੰਜਾਬ ਦੀ ਸਰਹੱਦ ਤੇ, ਕੀਰਤਪੁਰ ਸਾਹਿਬ ਕ੍ਰਾਸ ਕਰਕੇ। ਆ ਵੇਖੋ, ਪੀ ਰਹੇ ਹਾਂ ਚਾਹ ਤੇ ਉਹ ਖੜੀ ਆਪਣੀ ਗੱਡੀ। ਲਓ ਜੀ, ਐਨਕਾਂ ਸ਼ੈਨਕਾਂ ਲਾ ਕੇ ਆਪਾਂ ਸੋਹਣੇ ਲੱਗਣ ਡਏ ਆਂ ਤੇ ਆਪਾਂ Hamirpur ਤੋਂ ਤਕਰੀਬਨ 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 30 ਕਿਲੋਮੀਟਰ ਪਿੱਛੇ ਆਂ ਜੀ। 30 ਕਿਲੋਮੀਟਰ ਬਾਅਦ ਆਪਾਂ Hamirpur ਪਹੁੰਚ ਜਾਵਾਂਗੇ ਜੀ। ਹੁਣ ਫਿਲਹਾਲ ਅਸੀਂ ਰੁਕੇ ਆਂ ਪੈਟਰੋਲ ਪੰਪ ਤੇ, ਭਰਾਣਾ ਨਹੀਂ, ਟੰਕੀ ਆਪਦੀ ਖਾਲੀ ਕਰਨ ਉਤਰੇ ਆਂ, ਵਾਸ਼ਰੂਮ ਜਾਣਾ ਐਂਡ ਆਲ that, ਮੂੰਹ ਮੱਥ ਧੋਨੇ ਆਂ।
ਸਿਰਾ ਹੈ ਲੋਕੇਸ਼ਨ, ਘੈਂਟ ਹੈ ਯਾਰ। I like it, ਸੋਹਣੀ ਲੱਗੀ। ਆ ਜਿੱਥੇ ਜ਼ਿਆਦਾ ਐਲੀਵੇਸ਼ਨ ਹੁੰਦੀ ਨਾ, ਉਚਾਈ, ਉੱਥੇ ਪੇੜ ਜਿਹੇ ਜਿਹੜੇ ਦੂਜੇ ਕੋਨੀਕਲ ਟਰੀਜ਼ ਤੇ ਦੂਜੇ ਸ਼ੁਰੂ ਹੋ ਜਾਂਦੇ ਨਾ, ਉਹ ਘੈਂਟ, ਉੱਥੋਂ ਨਜ਼ਾਰਾ ਆਉਂਦਾ ਹੈ।
फोन तो ये बड़े सारे दिखा रहा पर।
ਲਓ ਜੀ, ਅਸੀਂ ਲਾਣੇ ਸੀ ਸਿੱਧੂ ਮੂਸੇਵਾਲੇ ਦੇ ਗਾਣੇ, ਕਿਉਂਕਿ 29 ਮਈ ਸੀ ਤੇ ਕਹਿੰਦਾ ਫੋਨ ਬੜੇ ਸਾਰੇ ਦਿਖਾ ਰਿਹਾ ਬਲੂਟੁੱਥ ਤੇ। ਕਸਟਮਰ ਕਹਿ ਰਿਹਾ ਸੀ ਪੰਗੇ ਲੈ ਰਿਹਾ ਬਲੂਟੁੱਥ ਨਾਲ ਅਟੈਚ ਕਰਕੇ, ਫਿਰ ਅਸੀਂ ਸੁਣਾਂਗੇ ਮੂਸੇਵਾਲਾ। ਸੁਣੋ ਫਿਰ। ਆਹ ਦੇਖੋ, ਹਮੀਰਪੁਰ ਤੋਂ ਅੰਦਰ ਨੂੰ ਜਾ ਕੇ ਰਸਤੇ ਬੜੇ ਘੈਂਟ ਸੀ, ਬੜੇ ਸੋਹਣੇ ਸੁਨੱਖੇ, ਤੇ ਇੱਥੇ ਚੱਲਣ ਡਏ ਸੀ ਸਾਰੇ ਰਾਹ ਮੂਸੇਵਾਲੇ ਦੇ ਗਾਣੇ, because ਇਹ ਦੋਨੋਂ ਕਸਟਮਰ ਬੜੇ ਹੀ ਜ਼ਿਆਦਾ ਕੱਟੜ ਫੈਨ ਸੀ ਮੂਸੇਵਾਲੇ ਦੇ, ਮਤਲਬ ਗਾਣੇ ਸੁਣਦੇ ਸੀ ਯਾਰ। ਤੇ ਵੈਸੇ ਵੀ ਅੱਜ 29 ਮਈ ਸੀ ਤੇ ਯਾਦਗਾਰ ਦਿਨ ਸੀ, ਤੇ ਪੂਰੇ ਰਸਤੇ ਬਈ ਮੂਸੇਵਾਲੇ ਦੇ ਗਾਣੇ ਸੁਣੇ ਤੇ ਸੋਹਣੇ ਸੋਹਣੇ ਦਰਖਤ ਦੇਖੇ, ਸੋਹਣਾ ਸੋਹਣਾ ਮਾਹੌਲ ਤੇ ਸੋਹਣੀ ਸੋਹਣੀ ਡਰਾਈਵਿੰਗ ਚੈੱਕ ਕਰੋ ਬਾਈ ਤੁਹਾਡੇ ਦੀ। ਇੱਧਰ ਜਵਾਕ ਖੇਡਣ ਡਏ ਨੇ। ਲਓ ਜੀ, ਫਾਈਨਲੀ ਪਹੁੰਚ ਗਏ 11 ਵਜੇ ਆਪਾਂ। ਗੱਡੀ ਖੜ੍ਹੀ ਕਰ ਦਿੱਤੀ, ਉੱਪਰ ਵਾਲਾ ਸਮਾਨ ਸ਼ਿਫਟ ਕਰ ਦਿੱਤਾ, ਕਸਟਮਰ ਅੰਦਰ ਲੈ ਗਏ। ਇਹ ਉਹਨਾਂ ਦਾ ਘਰ ਹੈ ਤੇ ਉਹਨਾਂ ਦਾ ਪੋਟਲੂ ਪਿੰਡ ਹੈ ਜੀ, ਬਹੁਤ ਹੀ ਸੋਹਣਾ ਬਣਿਆ ਹੈ। ਓਏ ਹੋਏ ਹੋਏ ਹੋਏ, ਚੈੱਕ ਕਰੋ, ਬਹੁਤ ਹੀ ਬੜ੍ਹੀਆ। ਛੱਤ ਤੋਂ ਜਾ ਕੇ ਵਿਊ ਲੈਨੇ ਆਂ ਇਹਨਾਂ ਦੀ। ਤੇ ਹੁਣ ਖਾਣਾ ਖਾਣਾ ਹੈ ਇਹਨਾਂ ਘਰੋਂ। ਕਹਿੰਦੇ ਖਾਣਾ ਖਾ ਕੇ ਜਾਈਂ, ਮੈਂ ਕਿਹਾ ਜ਼ਰੂਰ, ਖਾਣਾ ਜ਼ਰੂਰ ਖਾਏਂਗੇ ਹਮ। ਖਾਣਾ ਖਾ ਕੇ ਤੇ ਫਿਰ ਨਿਕਲਦੇ ਆਂ ਆਪਾਂ। ਠੀਕ ਹੈ ਜੀ, ਕਿੰਨਾ ਘੈਂਟ ਵਿਊ। ਹਾਂ ਜੀ, ਹਾਂ ਜੀ, और भूख भी लगी है।
ਫਿਰ ਤਾਂ ਕੱਢਣਾ ਹੈ। क्या? ਇਹ ਜੰਗਲ ਆ।
हाँ, पहले रोटी खा लेंगे।
ਹੈਂ?
हाँ, 5-10 ਮਿੰਟ।
ਲਓ ਜੀ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ। ਆਪਾਂ ਆਏ ਜੀ ਇਹਨਾਂ ਦੇ ਘਰ ਤੇ, ਘਰ ਦੀ ਛੱਤ ਤੋਂ ਵੇਖੋ ਵਿਊ ਘੈਂਟ ਏ। ਸਵੇਰੇ ਸਵੇਰੇ ਉੱਠਦੇ ਹੋਣੇ ਨੇ, ਕਿੰਨਾ ਸੋਹਣਾ ਵਿਊ, ਓਏ ਹੋਏ ਹੋਏ, ਨਜ਼ਾਰਾ। ਉਹ ਉੱਥੇ ਬਹਿ ਕੇ ਮੈਡੀਟੇਸ਼ਨ ਕੀਤਾ ਹੋਵੇ, ਨਜ਼ਾਰਾ ਹੀ ਆ ਜਾਵੇ। ਆਹ ਥੱਲੇ ਖੜ੍ਹੀ ਜੀ ਆਪਣੀ ਰਾਣੀ ਸੁੰਦਰਾਂ। ਕੀ ਕਰਨ ਡਈ ਏ? ਠੀਕ ਠਾਕ ਏ? ਚੱਲ ਵਧੀਆ, ਠੀਕ, ਮੈਂ ਰੋਟੀ ਖਾ ਲਾਂ। ਚਲੋ ਰੋਟੀ ਖਾਂਦੇ ਆਂ। ਖਾਣਾ ਖਾ ਕੇ ਨਿਕਲ ਚੁੱਕੇ ਆਂ ਜੀ। ਐਂਡ ਫਸਟ ਆਫ ਆਲ ਮੈਂ ਨਾ ਛਾਵੇਂ ਰੋਕ ਲਾਂ ਤੇ ਤੁਹਾਨੂੰ ਮੈਂ ਦੱਸਣਾ ਕਿੰਨੇ ਦੀ ਬੁਕਿੰਗ ਸੀ, ਕਿੰਨੇ ਪੈਸੇ ਕਮਾਏ, ਕੀ ਹੋਇਆ, ਲਟਰ ਪਟਰ and all that something something. ਉਹ ਤੋਂ ਪਹਿਲੇ ਆ ਵੇਖੋ, ਆਏ ਹਾਏ ਯਾਰ, I love it ਯਾਰ। ਇਹੋ ਜਿਹੀ ਚੀਜ਼ਾਂ ਮੈਨੂੰ ਬੜੀਆਂ ਪਸੰਦ ਨੇ। ਇੰਨੇ ਦਰਖਤ, ਨਿਰੇ ਹੀ ਨਿਰੇ ਦਰਖਤ ਦਰਖਤ ਹੋਣ ਪਏ, ਜਿੱਥੇ ਮਰਜ਼ੀ ਬੰਦਾ ਨਾ ਠੰਡਕ ਜਿਹੀ ਬਹਿ ਜਾਵੇ। ਓਏ ਹੋਏ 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 ਹੋਏ, I love Himachal ਯਾਰ, I love ਪਹਾੜ, I love jungles, I love ਫਲਾਣਾ, ਆਈ ਲਵ ਢਿਮਕਾਣਾ। HP ਦੀ ਐਕਟਿਵਾ ਖੜ੍ਹੀ 5692, ਆਹ ਕਿੱਧਰ ਵੜੀ ਪਈ ਓਏ, ਇੱਕ ਆਹ ਵੀ ਖੜ੍ਹੀ 24। ਆਏ ਹਾਏ ਹਾਏ, ਕੋਈ ਛਾਂ ਚੰਗੀ ਜਿਹੀ ਤੇ ਖੜ੍ਹੀ ਏ, ਇੱਧਰ ਨਹੀਂ। ਟੀ ਟੀ, ਸੀਟ ਬੈਲਟ, ਸੀਟ ਬੈਲਟ ਨਹੀਂ ਲਗਾਵਾਂਗਾ ਮੈਂ।
ਇਹ ਕਿਹੜਾ ਮੈਂ ਹਾਈਵੇ ਤੇ ਆਂ? ਛੋਟੇ ਜਿਹੇ ਤੇ ਰਾਹ ਤੇ ਚੱਲਣਾ, ਸੀਟ ਬੈਲਟ ਥੋੜ੍ਹੀ ਲਾਵਾਂਗਾ ਮੈਂ। ਹਾਂ ਤੇ ਐਵੇਂ ਥੋੜ੍ਹੀ ਹੁੰਦਾ ਹੈ, ਐਵੇਂ ਕੋਈ ਨਹੀਂ ਕਰਨੇ ਹੈਗੇ ਆ। ਹਾਂ ਤੇ ਆਏ ਹਾਏ, ਵੈਸੇ ਤਾਂ ਮੌਸਮ ਗਰਮ ਹੈ, ਗਰਮੀ ਹੈ, ਬਟ ਵਿਊ ਬੜਾ ਘੈਂਟ ਹੈ। ਆਪਾਂ ਇੱਥੇ ਰੁਕ ਚੁੱਕੇ ਆਂ ਜੀ। ਆਏ ਹਾਏ ਹਾਏ, ਇਹ ਜਿਹੇ ਖੇਤ ਬੜੇ ਪਿਆਰੇ ਲੱਗਦੇ ਨੇ ਯਾਰ ਮੈਨੂੰ ਬੜੇ ਜ਼ਿਆਦਾ। ਮੈਂ ਇੱਥੇ ਰਹਿ ਜਾਣਾ, ਮੈਂ ਦੁਨੀਆਦਾਰੀ 'ਚ ਨਹੀਂ ਜਾਣਾ। ਓ ਰੋਕ ਲਓ ਮੈਨੂੰ, ਓ ਜੰਗਲੋ, ਪੇੜ ਪੌਧਿਓ। I want to stay here for a very long time. ਮੈਂ ਨਹੀਂ ਰਹਿਣਾ ਯਾਰ, ਉਹ ਦੁਨੀਆਦਾਰੀ 'ਚ ਬੜੇ ਖਰਾਬ ਨੇ ਲੋਕ, ਮਤਲਬੀ ਲੋਕ ਨੇ ਯਾਰ। ਕੀ ਆ ਇੱਥੇ ਕਿੰਨਾ ਵਧੀਆ, ਮੈਂ ਇੱਥੇ ਕੱਟ ਲਾਂਗਾ ਖਾ ਖੂ ਖਾ ਕੇ। ਮੈਂ ਸਹੀ ਆ ਯਾਰ, ਮੈਂ ਨਾ ਨਹੀਂ ਜਾਣਾ, ਮੇਰਾ ਮਨ ਨਹੀਂ, ਮੈਂ ਇੱਥੋਂ ਗੱਡੀ ਤੋਰਨੀ ਨਹੀਂ ਯਾਰ, ਨਹੀਂ ਤੋਰਨੀ। ਜਜ਼ਬਾਤੀ ਹੋ ਰਿਹਾ ਮੈਂ ਥੋੜ੍ਹਾ ਜਿਹਾ। ਓਏ ਹੋਏ ਹੋਏ, ਜੰਗਲ, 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 ਜੰਗਲ ਵੇਖੋ ਭਾਜੀ, ਆ ਵੇਖੋ ਵੀਰੇ, ਜੰਗਲ ਵੇਖੋ, ਜੰਗਲ, ਭੈਣ ਨੂੰ ਕਹਿੰਦੀ, ਓ ਤੇਰੀ ਓਏ, ਕੁਦਰਤ ਦੇ ਰੰਗ ਓਏ। ਪਹਿਲੀ ਵਾਰ ਨਹੀਂ ਵੇਖੇ ਵੈਸੇ, ਬਕਵਾਸ ਬੋਲਣੀ ਪੈ ਰਹੀ ਮੈਨੂੰ ਯੂਟਿਊਬ ਤੇ, ਥੋੜ੍ਹਾ ਜਿਹਾ ਨਾ ਓਵਰ ਹੋਣਾ ਪੈ ਰਿਹਾ, you know, ਗੱਡੀ ਲੰਘ ਲਵੇ, ਥੋੜ੍ਹਾ ਜਿਹਾ ਜ਼ਰੂਰੀ ਹੁੰਦਾ ਹੈ ਨਾ। ਫੋਟੋਆਂ ਸ਼ੋਟੋਆਂ ਹੋ ਰਹੀਆਂ ਨੇ ਥੋੜ੍ਹੀਆਂ ਜਿਹੀਆਂ ਇੱਥੇ ਤੇ ਹਵਾ ਮੱਠੀ ਮੱਠੀ ਚੱਲਣ ਡਈ ਏ, ਬੜੀ ਘੈਂਟ ਹੈ ਬਈ। ਬਈ ਮੇਰੀ ਰਿਕੁਐਸਟ ਹੈ ਮੇਰੇ ਪੇਰੈਂਟਸ ਨੂੰ ਕਿ ਤੁਸੀਂ ਆਪਦੇ ਵੱਡੇ ਪੁੱਤਰ ਨਾਲ ਸਾਂਝ ਪਾ ਲਓ। ਮੈਂ ਤਾਂ ਅੱਜ ਤੋਂ ਲੈ ਕੇ ਸਾਧ ਹੋ ਗਿਆ, ਮੈਂ ਨਹੀਂ ਆਣਾ ਅੱਜ ਤੋਂ ਲੈ ਕੇ। ਮੈਂ ਜ਼ਿੰਮੇਵਾਰੀ ਤੋਂ ਅੱਜ ਹੀ ਸੰਨਿਆਸ ਲੈਣਾ। ਇਹਨਾਂ ਪਹਾੜਾਂ ਪੱਥਰਾਂ ਨਾਲ ਮੇਰੀ ਯਾਰੀ ਲੱਗ ਚੁੱਕੀ ਹੈ। ਮੰਮੀ ਡੈਡੀ ਛਿੱਤਰ ਫੇਰ ਕੇ ਲਿਆਣਗੇ, ਛਿੱਤਰ, ਛਿੱਤਰ ਫੇਰ ਕੇ। ਉੱਥੋਂ ਘਸੀਟਣਗੇ, ਘਸੀਟਦੇ ਲਿਆਣਗੇ ਇੱਥੋਂ ਤੱਕ, ਪੱਥਰਾਂ ਨਾਲ ਨਾ ਕੰਡ ਛਿੱਲੀ ਜਾਣੀ। ਨਹੀਂ ਜਾਣਾ ਇੱਥੇ, ਜ਼ਿੰਮੇਵਾਰੀਆਂ ਤੋਂ ਲੈਣਾ ਤੂੰ ਸੰਨਿਆਸ। 5 ਮਿੰਟ ਦਾ ਰਿਲੈਕਸ ਲੈ, ਇੱਥੇ ਵੇਖ ਰੌਣਕ ਮੇਲਾ ਤੇ ਤਿੱਤਰ ਫੰਗੀਆਂ ਹੋ ਚੱਲ ਇਹਨੂੰ ਪੰਜਾਬ ਵੱਲ ਨੂੰ, ਚੰਡੀਗੜ੍ਹ ਤੇ ਫਿਰ ਪੰਜਾਬ ਵੀਰੇ। ਫਿਰ ਕੁਝ ਟਾਈਮ ਕੰਮ ਕਾਰ ਕਰਕੇ ਘਰੇ। ਉਹ ਭੈਣ ਨੂੰ ਕੇ। ਇੰਨੀਆਂ ਵਧੀਆ ਫੋਟੋਆਂ ਕਰਦਾ ਪਿਆ ਸੀ, ਗੱਲਾਂ ਬਾਤਾਂ, ਟਰੱਕ ਆ ਗਿਆ, ਕੰਮ ਖਰਾਬ ਕਰਤਾ ਉਹਨੇ। ਇਹ ਇੱਥੇ ਠੀਕ ਏ ਯਾਰ, ਹੈਗੀ ਭਾਵੇਂ ਧੁੱਪ ਹੀ ਏ, ਸੋਹਣ ਲੱਗੇ, ਨਜ਼ਾਰਾ ਆਈ ਜਾਂਦਾ ਹੈ। ਘੈਂਟ। ਪਿੱਛੇ ਚਿੜੀਆਂ ਜਿਹੜੀ ਆਵਾਜ਼ਾਂ ਸੁਣ ਰਹੇ ਜੇ, I really like it ਯਾਰ। I am like from my deep within, I am connected with the nature. ਵੈਸੇ ਤਾਂ ਸਾਰੇ ਹੀ ਕਨੈਕਟਡ ਹੁੰਦੇ ਨੇ, ਬਟ ਮੇਰੇ ਤਾਂ ਕੁਛ ਜ਼ਿਆਦਾ ਹੈ ਵੀਰੇ, ਮੇਰੇ ਕੋਲ ਨਹੀਂ ਆ ਕੰਮ ਕਾਰ ਹੁੰਦੇ। ਮੈਂ ਇੱਥੇ ਆ ਜਾਣਾ ਹੈ, ਸੋਹਣ ਲੱਗੇ, ਵਿਆਹ ਇੱਥੇ ਹੀ ਕਰਾ ਲੈਣਾ, ਇੱਥੇ ਹੀ ਬਾਲੀ ਬੱਚੇ, ਇੱਥੇ ਹੀ ਸਾਰਾ ਕੁਛ, ਕਹਾਣੀ ਖਤਮ ਹੈ, ਇੱਥੇ ਹੀ ਸੇਵੇਂ ਬਲ ਜਾਣ। ਸ਼ੁਭ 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 ਬੋਲ, ਅਜੇ ਵਿਆਹ ਹੋਇਆ ਨਹੀਂ। ਕੱਟ ਕਰ ਦੀਂ ਇਹਨੂੰ ਯੂਨੀਵਰਸ, ਰੱਬਾ, ਵਾਹਿਗੁਰੂ। ਅਜੇ ਅਸੀਂ ਜੀਣਾ ਹੈ। आज फिर जीने की तमन्ना है, आज फिर मरने का इरादा है। ਛਾਵੇਂ ਰੁਕੀਏ ਯਾਰ, ਵੈਸੇ ਹੈ ਨਾ, ਫਿਰ ਵੀ ਥੋੜ੍ਹੀ ਗਰਮੀ ਤਾਂ ਹੈਗੀ ਏ।
ਲੋ ਜੀ, ਥੋੜ੍ਹੀ ਜਿਹੀ ਅੱਗੇ ਆ ਗਿਆ, ਇੱਥੇ ਕਾਫੀ ਜਗ੍ਹਾ ਸੀਗੀ, ਬੱਸ ਵੀ ਲੰਘ ਗਈ, ਬੱਸ ਵਾਲਾ ਗਿਆ ਇਹਨੂੰ ਤੇ ਆਪਾਂ ਗੱਡੀ ਲਾ ਲਈ ਇੱਧਰ, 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 ਇੱਧਰ ਨਾਲ ਜੇ। ਤੇ ਚਲੋ ਪੈਸੇ ਟਕੇ ਦੀ ਗੱਲ ਕਰ ਲੈਂਦੇ ਆ। ਇਹ ਰਾਈਡ ਸੀਗੀ 5000 ਦੀ ਤੇ 5000, 1000, 143 ਕਿਲੋਮੀਟਰ ਸੀ। ਹਾਂ, ਤੇ 5-7 ਕਿਲੋਮੀਟਰ ਇੱਧਰ ਆ ਗਿਆ, 150 ਕਿਲੋਮੀਟਰ ਲੈ ਕੇ ਚੱਲੋ, 147 ਸੀ, ਸੌਰੀ। ਚੱਲ ਪਿਕਅਪ ਲਗਾ ਕੇ ਤੁਸੀਂ 160, 170 ਸੁੱਤਰ ਲੈ ਕੇ ਚੱਲੋ, ਉਹਦੇ ਚੋਂ 5000 ਦੀ ਰਾਈਡ ਏ ਤੇ ਵਨ ਵੇ ਚ ਡਰੋਪ ਕਰਨਾ ਸੀ ਓਨਲੀ। ਹੁਣ ਪਿਕਅਪ ਆਪਣੀ ਹੈਗੀ ਏ 4 ਵਜੇ ਦੇ ਅਪਰੋਕਸ, ਪਿਕ ਕਰਕੇ ਫਿਰ ਸਿੱਧੇ ਚੰਡੀਗੜ੍ਹ ਜਾਣਾ ਹੈ, ਠੀਕ ਹੈ। ਉਹ ਵੀ ਪਤਾ ਨਹੀਂ 4-5 ਹਜ਼ਾਰ ਦੀ ਇੰਨੇ ਕੁ ਦੀ ਹੋਵੇਗੀ। ਬਸ that's it. Total ਗੇੜਾ ਹੋ ਗਿਆ 10 ਕੁ ਹਜ਼ਾਰ ਦਾ, 5 5 10,000 ਦੀ, ਪਤਾ ਨਹੀਂ 5 ਕੁ ਹਜ਼ਾਰ ਦੀ ਹੋਵੇਗੀ, 10,000 ਦਾ ਹੋ ਗਿਆ। 10,000 ਚ CNG ਮਸਾਂ ਜਾਵੇਗੀ 1000 ਦੀ। 1500 ਦੀ ਮਸਾਂ CNG ਜਾਏਗੀ। ਚਲ 2000 ਲੈ ਕੇ ਚੱਲੋ, 8000 ਬਚ ਗਿਆ, ਫਾਇਦਾ ਹੀ ਫਾਇਦਾ। ਟਾਈਮ ਹੋ ਗਿਆ 12:30 ਦਾ। ਉਦੋਂ ਤੱਕ ਕੀ ਕਰਨਾ ਮੈਂ? ਰਿਲੈਕਸ, ਵਲੌਗ ਐਡਿਟ ਔਰ ਆਏ ਹਾਏ ਪੰਛੀਆਂ ਦੀ ਆਵਾਜ਼ਾਂ ਸੁਣਨੀਆਂ ਨੇ, ਆਪਦਾ ਆਪਣੇ ਨਾਲ ਟਾਈਮ ਸਪੈਂਡ ਕਰਨਾ ਯਾਰ। That's the moment. Mobile ਜਹਾਜ਼ ਤੇ ਲਾ ਦੇਣਾ ਬਸ, ਨਜ਼ਾਰਾ ਲੈਣਾ ਹੈ। ਸਕੂਨ, you know, ਸਕੂਨ ਪਤਾ ਹੈ ਤੁਹਾਨੂੰ? ਸਕੂਨ, I tell you, ਸਕੂਨ। ਆਏ ਹਾਏ ਨਜ਼ਾਰਾ, ਸੌਂਹ ਲੱਗੇ ਨਜ਼ਾਰਾ, ਜ਼ਿੰਦਗੀ ਮੈਂ ਨਾ ਘੈਂਟ ਯਾਰ। ਚੱਲ ਵੀ ਹੁਣ ਇੱਥੇ ਲੇਟ ਚੱਲ, ਮੈਂ ਨਾ ਸੌਂ ਹੀ ਚੱਲ, ਨਜ਼ਾਰਾ। ਕੁਰਸੀ ਕਰ ਲਈ ਲੰਬੀ ਜਿਹੀ ਪਿਛਾਂਹ ਨੂੰ, ਇਨਕਲਾਈਨ। ਲੋ ਬਈ, 2:30 ਵੱਜ ਗਏ। ਲੈ, ਇਧਰੋਂ ਹਿੰਦੀ ਵੀ ਨਿਕਲਣ ਲੱਗ ਪਈ। ਹੁਣੇ ਹੀ ਸੌਂ ਕੇ ਉੱਠਿਆ, ਕਸਟਮਰ ਦਾ ਫੋਨ ਆਇਆ, ਕਹਿੰਦਾ ਕਿ "ਗੁਰਪ੍ਰੀਤ, आज नहीं जाना, कल के लिए चलेगा? कल मैंने जाना है, तो I will pay extra जो आपने इंतज़ार किया।" ਭਾਈ, ਹੁਣੇ ਕਰ, ਜਿਹੜਾ ਤੂੰ ਐਕਸਟਰਾ ਇੰਤਜ਼ਾਰ ਕਰਵਾਏ ਨਾ, ਐਕਸਟਰਾ ਪੇ ਹੁਣੇ ਕਰ। ਅੱਜ ਨਹੀਂ ਜਾਣਾ, ਮੈਂ ਕੱਲ੍ਹ ਤੱਕ ਇੱਥੇ ਬੈਠਾ ਰਹਾਂ? ਗਾਲ ਨਿਕਲੂ ਸੀ ਮੂੰਹ ਚੋਂ। ਕੀ ਯਾਰ। ਰਸਤਾ ਵੇਖੋ ਕਿੰਨਾ ਖੂਬਸੂਰਤ ਹੈ, ਉਹ ਘਰ, ਹਵਾ ਠੰਡੀ ਠੰਡੀ। ਮੂੰਹ ਧੋ ਲੈ ਗੁਰਪ੍ਰੀਤ, ਕੈਮਰਾ ਉਠਾ ਲੈਣਾ ਬਿਨਾਂ ਮੂੰਹ ਧੋਤੇ, ਪਤਾ ਕਿੰਨੀ ਭੈੜੀ ਸ਼ਕਲ ਆਂਦੀ ਪਈ ਹੋਵੇਗੀ ਹੁਣ। Let me ਧੋ ਲੈਣ ਦਾ ਮੂੰਹ, ਮੈਨੂੰ ਮੂੰਹ ਧੋ ਲੈਣ ਦੋ।
ਚਲੋ, ਇਹ ਜਗ੍ਹਾ ਛੱਡਣ ਦਾ ਟਾਈਮ ਆ ਗਿਆ, ਥੋੜ੍ਹੀ ਜਗ੍ਹਾ ਚੱਲਦੇ ਆਂ। ਤੇ ਬਸ ਕੋਈ ਰੇਸ ਕਰਨ ਦੀ ਲੋੜ ਨਹੀਂ ਹੈ, ਮੱਠਾ ਜਿਹਾ ਬਸ ਪੈਰ ਰੱਖਿਆ ਤੇ ਗੱਡੀ ਐ ਮੱਠੇ ਮੱਠੇ ਜਾਣ ਡਈ ਏ, ਨਜ਼ਾਰੇ ਲੈਣ ਡਈ ਏ। 4-5 ਕਿਲੋਮੀਟਰ ਨੀਚੇ ਆ ਗਿਆ ਮੈਂ। ਇੱਧਰ ਗਰਾਊਂਡ, ਜਵਾਕ ਖੇਡਦੇ ਪਏ ਨੇ ਕ੍ਰਿਕਟ। ਸਟਿੰਗ ਪੀਏ ਯਾਰ। ਇਹਦੇ ਚ ਕਫੀਨ ਦੀ ਮਾਤਰਾ ਜ਼ਿਆਦਾ ਹੁੰਦੀ ਨਾ, ਕਿੱਕ ਜਿਹੀ ਮਿਲਦੀ, ਇੱਕ ਵਾਰੀ ਨਜ਼ਾਰਾ ਆ ਜਾਂਦਾ। ਆਹਾ, ਭਾਵੇਂ ਬਾਡੀ ਲਈ ਤਾਂ ਨੁਕਸਾਨ ਕਰਦੀ ਏ, ਆਈ ਨੋ। ਮੈਂ ਉਹ ਸਾਈਡ ਇਫੈਕਟ ਝੱਲਣ ਲਈ ਤਿਆਰ ਹਾਂ। ਸ਼ਾਮ ਦੇ 4 ਵੱਜ ਚੁੱਕੇ ਨੇ ਜੀ, ਤੇ ਹੁਣ ਆਪਾਂ ਜਾਵਾਂਗੇ 150 ਕਿਲੋਮੀਟਰ, ਤਕਰੀਬਨ 160 ਕਿਲੋਮੀਟਰ ਸਿੱਧੇ ਚੰਡੀਗੜ੍ਹ। ਇੱਥੋਂ ਹਮੀਰਪੁਰ ਤੋਂ ਖਾਲੀ ਜਾਣਾ ਹੈ ਜੀ, ਕੋਈ ਕਸਟਮਰ ਨਹੀਂ ਹੈ, ਨਜ਼ਾਰੇ ਲੈਂਦੇ ਜਾਵਾਂਗੇ, ਠੀਕ ਹੈ, ਕਿਉਂਕਿ ਰਾਈਡ ਜੀ ਮਿਲਣੀ ਨਹੀਂ, ਮੈਨੂੰ ਲੱਗਦਾ ਔਖਾ ਹੀ ਹੈ ਕੰਮ, ਤੇ ਇਸ ਲਈ ਆਪਾਂ ਵੇਟ ਕਿਉਂ ਕਰਨਾ। ਚੰਡੀਗੜ੍ਹ ਤੋਂ ਬੁਕਿੰਗ ਕਾਫੀ ਮਿਲ ਜਾਂਦੀਆਂ ਨੇ। ਸੋ ਚੱਲੋ ਜੀ ਵਾਪਸ, ਐਵੇਂ ਆਪਾਂ ਕਮਾ ਲਿਆ 5000 ਬੜਾ ਹੈ, 1000 ਦੀ CNG ਮੰਨ ਲਓ, 1500 ਫਿਰ ਵੀ ਠੀਕ ਹੈ, ਕੋਈ ਨਹੀਂ, ਵਿਹਲੇ ਨਾਲ ਤਾਂ ਚੰਗਾ ਹੀ ਹੈ। ਜਪਨ ਬਾਈ ਨੇ ਕਿਹਾ ਵੀ ਸੀ, ਰਾਈਡ ਮਿਲ ਜਾਵੇਗੀ ਤਾਂ ਠੀਕ ਹੈ, ਅਦਰਵਾਈਜ਼ ਖਾਲੀ ਆ ਜੀਂ। ਰਾਈਡ ਬੁੱਕ ਕਰਕੇ ਦਿੱਤੀ ਸੀ ਉਹਨੇ, ਬਟ ਉਹ ਕੈਂਸਲ ਹੋ ਗਈ। ਸੋ ਨਾਓ ਹੁਣ ਆਪਾਂ ਚੱਲੇ ਆਂ ਜੀ ਜਮਾਂ ਖਾਲੀ, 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 ਖਾਲੀ। ਸੀ, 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 ਕੋਈ ਵੀ ਨਹੀਂ, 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 ਕੋਈ ਨਹੀਂ ਮੇਰੇ ਨਾਲ। ਜਮਾਂ ਸਿੰਗਲ ਹੈ ਜੀ ਯਾਰ, ਕੀ ਕਰੀਏ, ਬੜੇ ਦੁੱਖ ਨੇ। ਕਿੱਧਰ ਤੇ ਕਿੱਧਰ ਲੈ ਜਾਂਦਾ ਹੁੰਨਾ ਮੈਂ ਗੱਲਾਂ ਜੀ, ਹਨਾ। ਚੱਲ ਵੀ ਮੱਠਾ ਮੱਠਾ ਹੁਣ ਗਾਣੇ ਗਾਣੇ ਸੁਣਦੇ ਸੁਣਦੇ, ਨਜ਼ਾਰੇ ਆਨੰਦ ਲੈਂਦੇ ਲੈਂਦੇ ਚੰਡੀਗੜ੍ਹ ਨੂੰ, ਚੰਡੀਗੜ੍ਹ ਨੂੰ। ਪੰਜਵਾਂ ਫਲੋਰ ਆ ਗਿਆ ਆਪਣਾ। ਤੇ ਆਹ ਚੈੱਕ ਕਰੋ, ਖੁੱਲ ਜਾ ਸਿਮ ਸਿਮ, ਖੁੱਲ ਗਈ। ਗੱਡੀ ਲਾ ਦਿੱਤੀ ਉਧਰ ਥੱਲੇ। ਤੇ ਆਪਾਂ ਆ ਗਏ ਜੀ ਰੂਮ 'ਚ, ਤੇ ਬਾਹਰ IPL match ਵੇਖਦੇ ਪਏ ਨੇ ਆਪਣੇ ਸਾਰੇ ਭਰਾ। ਮੈਂ ਤਾਂ ਥੋੜ੍ਹਾ ਯਾਰ ਥੱਕ ਗਿਆ, ਸੋ ਥੋੜ੍ਹਾ ਜਿਹਾ ਕਰਦੇ ਆਂ ਰੈਸਟ ਤੇ see you in the next vlog, ਹਨਾ। ਹੁਣ ਮੈਂ ਆਰਟੀਗਾ ਇਹ ਗੱਡੀ ਹੀ ਚਲਾਵਾਂ ਕਰਾਂਗਾ, ਜਪਨ ਬਾਈ ਨਾਲ ਕਾਫੀ ਟਾਈਮ ਤੱਕ ਰਹਾਂਗਾ ਇੱਥੇ। ਤੇ ਕੈਬ ਵਾਲੇ intercity vlog, travel vlog and ਮੇਰੀ ਥੋੜ੍ਹੀ ਜਿਹੀ ਬਕਵਾਸ ਸੁਣਦੇ ਰਹੋ। Keep supporting and keep connected to the channel. ਰੱਬ ਰਾਖਾ ਜੀ, ਅਗਲੇ ਵਲੌਗ 'ਚ ਮਿਲਦੇ ਆ ਜੀ।